ਮਾਨਯੋਗ ਸੀ ਐਮ ਪੰਜਾਬ ਸਾਹਿਬ ਦੇ ਹੁਕਮ ਸਦਕਾ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ 'ਚ ਕਰਾਈ ਜਾ ਰਹੀਆਂ, ਤੇ ਹੁਣ ਜਿਹੜਾ ਇਹਦੀ ਇਹਦੀ ਲੜੀ ਵਿੱਚ ਤਰਨਤਾਰਨ ਦੇ ਵਿੱਚ ਵੀ ਲਗਾਤਾਰ ਜਿਹੜੀ ਤੇਈ ਤੋਂ ਅਠਾਈ ਤਰੀਕ 'ਚ ਖੇਡ ਕਰਾਈ ਜਾ ਰਹੀਆਂ। ਅੱਜ ਮੈਂ ਬਹੁਤ ਖੁਸ਼ ਹਾਂ, ਅੱਜ ਮੈਨੂੰ ਇੱਥੇ ਜਿਹੜੇ ਡਿਸਟ੍ਰਿਕਟ ਸਪੋਰਟਸ ਅਫਸਰ ਉਹਨਾਂ ਵੱਲੋਂ ਬੁਲਾਇਆ ਗਿਆ ਹੈ। ਇੱਥੇ ਆ ਕੇ ਅ, ਮੈਨੂੰ ਇੱਥੇ ਭਾਗ ਲੈਣ ਦਾ ਵੀ ਮੌਕਾ ਮਿਲਿਆ ਹੈਗਾ, ਬੱਚਿਆਂ ਨਾਲ ਜਿਹੜਾ ਇੰਟਰੈਕਟ ਕਰਨ ਦਾ ਵੀ ਮੌਕਾ ਮਿਲਿਆ ਹੈ, ਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ ਖੇਡਾਂ ਦੇ ਵਿੱਚ ਇੰਨੇ ਐਂਥੂਸੀਆਜ਼ਮ ਨਾਲ ਪਾਰਟੀਸਪੇਟ ਕਰ ਰਹੀ ਹੈਗੀ ਹੈ। ਜਿਹੜਾ ਪੰਜਾਬ ਸਰਕਾਰ ਦਾ ਟੀਚਾ ਹੈਗਾ ਜਿਹੜਾ ਇੱਕ ਤੰਦਰੁਸਤ ਪੰਜਾਬ ਦਾ, ਮੈਨੂੰ ਲੱਗਦਾ ਜੇ ਬੱਚੇ ਹੋਰ ਜ਼ਿਆਦਾ ਖੇਡਾਂ ਨਾਲ ਜੁੜਨਗੇ ਤੇ ਅਸੀਂ ਜਿਹੜਾ ਤੰਦਰੁਸਤ ਪੰਜਾਬ ਹੈਗਾ ਹੈ, ਤੇ ਉਹਨੂੰ ਅਸੀਂ ਜਿਹੜੀ ਜਿਹੜਾ ਸੁਪਨਾ ਸਾਡਾ ਹੈ ਉਹਨੂੰ ਸਾਕਾਰ ਬਣਾ ਪਾਵਾਂਗੇ। ਮੈਂ ਸਮੁੱਚੇ ਸਟਾਫ ਦਾ, ਸਮੁੱਚੇ ਬੱਚੇ ਜਿਹੜੇ ਆਏ ਹੈ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਟੀਚਰਸ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਆਸ ਕਰਦਾ ਕਿ ਅੱਗੇ ਜਾ ਕੇ ਵੀ ਇਹ ਸਪੋਰਟਸ 'ਚ ਹੋਰ ਵੀ ਤਰੱਕੀਆਂ ਕਰਨਗੇ।
ਬੱਚਿਆਂ ਨੂੰ ਮੈਸੇਜ?
ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਵਾਂਗਾ ਕਿ ਜਿਹੜੇ ਚੰਗੇ ਕੰਮਾਂ 'ਚ ਰਹਿਣ, ਪੜ੍ਹਾਈ 'ਚ ਪੂਰਾ ਜ਼ੋਰ ਲਾਉਣ, ਖੇਡਾਂ ਵਿੱਚ ਪੂਰਾ ਜ਼ੋਰ ਲਾਉਣ ਤੇ ਨਸ਼ਿਆਂ ਤੋਂ ਤੇ ਮਾੜੀ ਆਦਤਾਂ ਤੋਂ ਦੂਰ ਰਹਿਣ।
ਨਾਮ ਮੇਰਾ ਸਕੱਤਰ ਸਿੰਘ ਆ, ਪਿੰਡ ਰਟੌਲ ਆ।
ਥਰਡ ਰਮਨਦੀਪ ਕੌਰ।
ਮੈਂ ਚਾਰ ਸੌ ਵੀ, ਅੱਠ ਸੌ ਵੀ, ਜਿਹੜੀ ਦਾ ਆਵੇ ਉਹ ਲਾ ਲਈਦੀ ਆ, ਪੰਜ ਕਿਲੋਮੀਟਰ, ਦਸ ਕਿਲੋਮੀਟਰ ਤਾਈਂ। ਮੇਰੀ ਇਕਹੱਤਰ ਸਾਲ ਹੋ ਗਈ ਆ ਜੀ।
ਰਮਨਦੀਪ ਕੌਰ ਥਰਡ, ਗੱਡੀ ਪਿੰਡ।
ਨੌਜਵਾਨ ਬੜੇ ਆਏ ਇੱਥੇ, ਇੱਕ ਦੂਜੇ ਨੂੰ ਵੇਖ ਕੇ ਅਸੀਂ ਤੁਰਾਂਗੇ ਤੇ ਨੌਜਵਾਨ ਵੀ ਤੁਰਨਗੇ। ਜੇ ਅਸੀਂ ਨਾ ਪੈਰ ਪੁੱਟਿਆ, ਨੌਜਵਾਨਾਂ ਨੇ ਕੀ ਪੁੱਟਣਾ?
ਕਾਜਲ।
ਮੈਂ ਇੱਥੇ ਸਟੇਡੀਅਮ ਆ ਜਾਂਦਾ, ਬਾਹਰ ਵੀ ਜਾਈਦਾ ਪੰਜਾਬ ਦੇ ਲੈਵਲ। ਮੈਂ ਆਹ ਰੇਸ ਹੀ ਲਾਈਦੀ ਆ।
ਕਿੰਨੇ ਮੀਟਰ ਦੀ ਰੇਸ ਲਾਈ ਹੁਣ?
ਅੱਜ ਅੱਠ ਸੌ ਲਾ ਕੇ ਹਟਿਆ, ਅੱਗੇ ਚਾਰ ਸੌ ਤੇ ਅੱਠ ਸੌ ਲਾਈ।
ਕੋਈ ਨਾਮ ਵੀ ਜਿੱਤੇ ਪੰਜਾਬ ਪੱਧਰ?
ਹਾਂਜੀ।
ਕਿੰਨੇ ਜਿੱਤੇ?
ਪੰਜਾਬ ਪੱਧਰ ਤੇ ਸੈਕਿੰਡ ਰਹਿੰਦਾ ਰਿਹਾ।
ਸਰਕਾਰ ਨੂੰ ਕੋਈ ਤੁਹਾਨੂੰ ਕੋਈ ਸਹਾਇਤਾ ਮਿਲੀ?
ਮੈਡ ਨਹੀਂ, ਮੈਡਲ ਮੂਡਲ ਤੇ ਦਿੰਦੇ ਹੀ ਆ, ਸਹਾਇਤਾ ਤੇ ਕੋਈ ਨਹੀਂ।
ਕੋਈ ਮਾਲੀ ਸਹਾਇਤਾ ਜਾਂ ਨੌਕਰੀ ਜਾਂ ਕੋਈ ਪੈਸਾ?
ਨਹੀਂ, ਹੁਣ ਬੁੱਢੇ।
ਹਾਂਜੀ, ਉਹਨਾਂ ਨੂੰ ਆਉਣਾ ਚਾਹੀਦਾ ਵਾ। ਇਹਦੇ ਨਾਲ ਆਪਣਾ ਮਤਲਬ ਕਿ ਇੱਕ ਵਧੀਆ ਉਹਨਾਂ ਨੂੰ ਆਪਣਾ ਫਿਟਨੈਸ ਰਹਿੰਦੀ ਆ, ਨਾਲੇ ਮਾਨਸਿਕ ਵਧੀਆ ਰਹਿੰਦੀ ਆ ਅਤੇ ਨਾਲੇ ਆਪਾਂ ਅਗਾਂਹ ਵੀ ਵੱਧ ਸਕਦੇ ਹਾਂ ਅਤੇ ਬਹੁਤ ਕੁਛ ਕਰ ਸਕਦੇ ਇਹਦੇ ਨਾਲ।